ਕਹਿੰਦੇ ਨਾ, ਜੇ ਕਿਸੇ ਨੂੰ ਤੁਸੀਂ ਪਰਖਣਾ ਹੈ ਨਾ, ਤੇ ਕਿਸੇ ਮਾੜੇ ਸਮੇਂ 'ਚ ਪਰਖ ਕੇ ਵੇਖੋ। ਚੰਗੇ ਸਮੇਂ ਦੇ ਵਿੱਚ ਤਾਂ ਬਹੁਤ ਲੋਕ ਤੁਹਾਡੇ ਡੀਜਿਆਂ ਤੇ, ਢੋਲ ਤੇ ਨੱਚਣ ਆ ਜਾਂਦੇ ਆ। ਜਿਹੜੇ ਇਨਸਾਨ ਨੇ ਤੁਹਾਡਾ ਮਾੜੇ ਸਮੇਂ ਦੇ ਵਿੱਚ ਸਾਥ ਦੇਤਾ, ਉਹ ਇਨਸਾਨ ਤਾਂ ਤੁਹਾਡਾ ਬੇਗਾਨਾ ਹੋ ਕੇ ਵੀ ਆਪਦਾ ਬਣ ਕੇ ਬਹਿ ਜਾਂਦਾ। ਤੇ ਜਿਹੜੇ ਇਨਸਾਨ ਨੇ ਤੁਹਾਡੇ ਆਪਦੇ ਹੁੰਦਿਆਂ ਵੀ ਤੁਹਾਡੇ ਤੋਂ ਪਾਸਾ ਵੱਟ ਲਿਆ, ਉਹ ਇਨਸਾਨ ਤੁਹਾਡਾ ਆਪਦਾ ਹੁੰਦਾ ਹੋਇਆ ਵੀ ਬੇਗਾਨਾ ਬਣ ਕੇ ਬਹਿ ਜਾਂਦਾ। ਇਹ ਗੱਲ ਪਰਖੀ ਹੋਈ ਆ ਤੇ ਅਜਮਾਈ ਹੋਈ ਆ। ਜੇ ਕਿਸੇ ਨੇ ਸਾਥ ਦੇਣਾ ਨਾ, ਤੇ ਉਹ ਮਾੜੇ ਟਾਈਮ 'ਚ ਬੇਗਾਨਾ ਵੀ ਆ ਕੇ ਆਪਦਾ ਬਣ ਕੇ ਖੜ੍ਹ ਜਾਂਦਾ। ਤੇ ਜੇ ਕਿਸੇ ਨੇ ਨਹੀਂ ਨਾ ਸਾਥ ਦੇਣਾ ਹੁੰਦਾ, ਤੇ ਉਹ ਤੁਹਾਡਾ ਆਪਦਾ ਹੁੰਦੇ ਹੋਏ ਵੀ ਬੇਗਾਨੇ ਦੀ ਥਾਂ ਜਾ ਕੇ ਖੜ੍ਹਾ ਹੋ ਜਾਂਦਾ। ਜਿਹੜੇ ਰੱਬ ਨੇ ਆਪਾਂ ਨੂੰ ਮੋਢੇ ਲਾਏ ਆ ਨਾ, ਇਹ ਮੋਢੇ ਆਪਾਂ ਨੂੰ ਆਸਰਾ ਦੇਣ ਵਾਸਤੇ ਲਾਏ ਆ। ਹੁਣ ਤੁਸੀਂ ਸੋਚਦੇ ਹੋਵੋਗੇ ਵੀ ਆਸਰਾ ਇਹੋ ਜਿਹਾ ਕਿਹੋ ਜਿਹਾ ਹੁੰਦਾ ਹੈ ਜਿਹੜਾ ਕਿਸੇ ਨੂੰ ਆਪਾਂ ਦੇ ਸਕਦੇ ਹਾਂ। ਆਸਰਾ ਐਂ ਹੁੰਦਾ ਵੀ ਕੋਈ ਅਗਲੇ ਦੇ ਸਿਰ ਤੇ ਪੰਡ ਤਾਂ ਚੱਕੀ ਨਹੀਂ ਹੁੰਦੀ ਵੀ ਆਪਾਂ ਅਗਲੇ ਨੂੰ ਕਹਿ ਦਈਏ ਵੀ ਲਿਆ ਸਾਨੂੰ ਉੱਥੋਂ ਤੱਕ ਫੜਾ ਦੇ ਤੇ ਅਸੀਂ ਲੈ ਚੱਲਦੇ ਹਾਂ। ਅਗਲੇ ਦੇ ਨਾਲ ਜਾ ਕੇ ਖੜੋ, ਅਗਲੇ ਨੂੰ ਹੌਸਲਾ ਦਿਓ। ਜੇ ਅਗਲੇ ਨੂੰ ਕਿਸੇ ਚੀਜ਼ ਦੀ ਲੋੜ, ਅਗਲੇ ਨੂੰ ਕਹੋ, ਲੈ ਬਾਈ, ਅਸੀਂ ਜਿੰਨੀ ਜੋਗੇ ਤੇਰੇ ਨਾਲ ਖੜ੍ਹੇ ਹਾਂ, ਤੂੰ ਕਾਹਤੇ ਟੈਨਸ਼ਨ ਲੈਨਾ। ਇਹ ਹੁੰਦਾ ਆਸਰਾ, ਇਹ ਹੁੰਦਾ ਆਪਣਾਪਨ। ਤੇ ਜਿਹੜਾ ਆਪਣਾ ਹੋ ਕੇ ਵੀ ਤੁਹਾਡੇ ਮਾੜੇ ਵਕਤ 'ਚ ਬੇਗਾਨਾ ਬਣ ਜੇ, ਉਹ ਫਿਰ ਕਾਹਦਾ ਆਪਣਾ? ਤੇ ਜਿਹੜਾ ਬੇਗਾਨਾ ਹੋ ਕੇ ਵੀ ਮਾੜੇ ਟਾਈਮ 'ਚ ਤੁਹਾਡਾ ਬਣ ਜੇ, ਫਿਰ ਉਹ ਕਾਹਦਾ ਬੇਗਾਨਾ? ਉਹ ਤਾਂ ਆਪਣਿਆਂ ਤੋਂ ਘੱਟ ਨਾ ਨਾ ਹੋਇਆ। ਇਹ ਚੀਜ਼ਾਂ ਬਹੁਤ ਸੋਚਣ ਵਾਲੀਆਂ ਐ। ਹੈਗੇ ਆ ਕੁਛ ਲੋਕ ਇਹੋ ਜਿਹੇ ਜਿਹੜੇ ਆਪਣੇ ਹੋ ਕੇ ਵੀ ਬੇਗਾਨੇ ਹੋ ਜਾਂਦੇ ਆ, ਤੇ ਇਹੋ ਜਿਹੇ ਲੋਕ ਵੀ ਹੈਗੇ ਆ ਜਿਹੜੇ ਬੇਗਾਨੇ ਹੋ ਕੇ ਵੀ ਆਪਦੇ ਹੋ ਜਾਂਦੇ ਆ। ਬਈ ਮੇਰੀ ਜ਼ਿੰਦਗੀ ਦੇ ਵਿੱਚ ਤਾਂ ਇੱਦਾਂ ਦੇ ਲੋਕ ਬਹੁਤ ਆ ਜਿਹੜੇ ਬੇਗਾਨੇ ਹੋ ਕੇ ਵੀ ਮੇਰਾ ਅੱਜ ਸਾਥ ਦੇ ਰਹੇ ਆ, ਮੇਰੇ ਆਪਦੇ ਬਣ ਕੇ ਖੜ੍ਹਦੇ ਆ, ਮੈਨੂੰ ਕਿਸੇ ਗੱਲ ਦੀ ਮੁਸ਼ਕਲ ਨਹੀਂ ਆਉਣ ਦਿੰਦੇ, ਕਿਸੇ ਗੱਲ ਦੀ ਕਮੀ ਨਹੀਂ ਆਉਣ ਦਿੰਦੇ। ਅਤੇ ਪਲ ਪਲ 'ਤੇ ਮੈਨੂੰ ਫੋਨ ਲਾ ਕੇ ਪੁੱਛਦੇ ਆ ਵੀ ਆਹ ਗੱਲ ਐਂ ਆ, ਆਹ ਐਂ ਆ, ਇੱਥੋਂ ਕਿਵੇਂ ਆ, ਇੱਥੋਂ ਕਿਵੇਂ ਆ, ਜਾਂ ਕੋਈ ਗੱਲ ਦੀ ਮੈਨੂੰ ਮੱਤ ਬੁੱਧ ਦੇਣੀ ਆ, ਜਾਂ ਮੈਥੋਂ ਕਿਸੇ ਗੱਲ ਦਾ ਪੁੱਛ ਪੁਛਈਆ ਕਰਨਾ, ਕੋਈ ਵੀ ਗੱਲ ਆ। ਕੋਈ ਆਪਦਾ ਤੁਹਾਨੂੰ ਇੰਨਾ ਗਾਈਡ ਕਿਤੇ ਨਹੀਂ ਕਰਦਾ ਜਿੰਨਾ ਤੁਹਾਨੂੰ ਬੇਗਾਨਾ ਮੱਤ ਬੁੱਧ ਦਿੰਦਾ ਅਤੇ ਬੇਗਾਨਾ ਤੁਹਾਨੂੰ ਗਲਤ ਰਾਹੋਂ ਮੋੜਦਾ ਅਤੇ ਸਿੱਧੇ ਰਾਹ ਪਾਉਂਦਾ। ਮੈਂ ਤਾਂ ਕੋਈ ਆਪਦਾ ਅੱਜ ਅੱਜ ਤੱਕ ਵੇਖਿਆ ਨਹੀਂ ਇੰਨੀ ਮੱਤ ਬੁੱਧ ਦਿੰਦਾ ਵੀ ਹਾਂ, ਤੁਸੀਂ ਇੱਧਰ ਨੂੰ ਨਾ ਜਾਓ ਅਤੇ ਐਂ ਨੂੰ ਚੱਲੋ, ਅਤੇ ਐਂ ਨੂੰ ਨਾ ਜਾਓ, ਐਂ ਨੂੰ ਚੱਲੋ। ਸੋ ਇਹ ਗੱਲਾਂ ਸੋਚਣ ਵਾਲੀਆਂ ਐ। ਜਿਹੜੇ ਮਤਲਬ ਕਿ ਕਹਿ ਦਿੰਦੇ ਆ ਨਾ ਵੀ ਆਪਣੇ ਮਾੜੇ ਟਾਈਮ 'ਚ ਆਪਣੇ ਹੀ ਕੰਮ ਆਉਂਦੇ ਆ, ਤੁਸੀਂ ਇਹ ਗੱਲ ਪਰਖ ਕੇ ਵੇਖਿਓ, ਸਭ ਤੋਂ ਪਹਿਲਾਂ ਸਾਥ ਤੁਹਾਡਾ ਤੁਹਾਡੇ ਆਪਣੇ ਹੀ ਛੱਡਣਗੇ, ਤੁਹਾਨੂੰ ਕਮਲ ਕੁੱਤੇ ਤੁਹਾਡੇ ਆਪਣੇ ਹੀ ਲਾਉਣਗੇ। ਤੇ ਜੇ ਤੁਹਾਡੇ ਨਾਲ ਖੜੂਗਾ ਨਾ, ਤੇ ਕੋਈ ਬੇਗਾਨਾ ਆ ਕੇ ਖੜੂਗਾ, ਆਪਦਾ ਕਦੇ ਨਹੀਂ ਤੁਹਾਡੇ ਨਾਲ ਖੜਦਾ। ਫਿਰ ਕੱਲ੍ਹ ਪਰਸੋਂ ਮੈਂ ਇੱਕ ਵੀਡੀਓ ਪਾਈ ਸੀਗੀ, ਤੇ ਉਹ ਵੀਡੀਓ ਪਾਈ ਸੀ ਮੈਂ, ਪਈ ਆ ਮੇਰੇ ਚੈਨਲ 'ਤੇ ਹਜੇ ਵੀ। ਤੇ ਉਹ ਵੀਡੀਓ ਥੱਲੇ ਇੱਕ ਬਾਈ ਨੇ ਕਮੈਂਟ ਕੀਤਾ, ਕਹਿੰਦਾ ਵੀ ਤੇਰੇ ਨਾਲ ਤੇਰੇ ਖੜ੍ਹਦੇ ਨਹੀਂ ਤੇਰੇ ਲੱਛਣ ਵੇਖ ਕੇ, ਠੀਕ ਆ। ਅਤੇ ਮੇਰੇ ਲੱਛਣ ਵਧੀਆ ਵਾ, ਮੈਂ ਆਪਦੇ ਥਾਂ ਵਧੀਆ ਵਾਂ, ਵਧੀਆ ਮੌਜ ਕਰਦੀ ਹਾਂ, ਵਧੀਆ ਆਪਦੀ ਇੱਜ਼ਤ ਮਾਣ ਨਾਲ ਵੀਡੀਓ ਬਣਾਉਂਦੀ ਹਾਂ, ਇੱਜ਼ਤ ਮਾਣ ਨਾਲ ਪਾਉਂਦੀ ਹਾਂ, ਮੇਰੇ ਲੱਛਣਾਂ ਨੂੰ ਕੁਛ ਨਹੀਂ ਹੋਇਆ। ਤਾਂ ਵੀਡੀਓ ਨੂੰ ਵੀਡੀਓ ਦੇ ਨਜ਼ਰੀਏ ਨਾਲ ਹੀ ਵੇਖਿਆ ਕਰੋ, ਵੀਡੀਓ ਨੂੰ ਵੀਡੀਓ ਦੇ ਸੋਚ ਕੇ, ਵੀਡੀਓ ਦੇ ਕਰੈਕਟਰ ਨੂੰ ਸੋਚ ਕੇ ਨਾ ਮਤਲਬ ਕਿ ਵੇਖਿਆ ਕਰੋ, ਐਂ ਨਾ ਸੋਚਿਆ ਕਰੋ ਬਈ ਇਹ ਬੰਦਾ ਵੀ ਖਨੀ ਐਵੇਂ ਗੱਲ ਬੋਲੀ ਜਾਂਦਾ ਏ ਅਤੇ ਜਾਂ ਖਨੀ ਕਿਸੇ ਨੂੰ ਐਂ ਕਹਿੰਦਾ ਜਾਂ ਜਿਉਂ ਕਹਿੰਦਾ। ਜੋ ਸੱਚ ਹੁੰਦਾ ਉਹ ਕਿਸੇ ਤੋਂ ਨਹੀਂ ਛੁਪਦਾ ਹੁੰਦਾ, ਉਹ ਕਹਿ ਹੀ ਦਿੰਦਾ ਬੰਦਾ ਜਿਹੜੀ ਮੂੰਹ 'ਚ ਗੱਲ ਆਉਂਦੀ ਹੈ, ਠੀਕ ਆ। ਅਤੇ ਵੀਡੀਓ ਨੂੰ ਵੀਡੀਓ ਦੇ ਨਜ਼ਰੀਏ ਨਾਲ ਹੀ ਵੇਖਿਆ ਕਰੋ, ਐਂ ਨਾ ਕਿਹਾ ਕਰੋ ਵੀ ਇਹਨੇ ਆਹ ਗੱਲ ਐਂ ਕਿਉਂ ਕਹਿ ਤੀ ਅਤੇ ਆਹ ਕਿਉਂ ਐਂ ਕਹਿ ਤੀ। ਬਾਕੀ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਅਤੇ ਲਾਈਕ ਜ਼ਰੂਰ ਕਰਿਓ। ਧੰਨਵਾਦ।